ਸਰਕਾਰੀ ਰੇਟ ਹੈ ਜੀ 2275 ਰੁਪਏ।
ਹਾਂਜੀ।
ਜਿਹੜਾ ਮਿੱਲ ਵਾਲਾ ਹੈ, ਪ੍ਰਾਈਵੇਟ ਖਰੀਦ ਰਿਹਾ, 2280 ਰੁਪਏ ਖਰੀਦ ਰਿਹਾ, ਪੰਜ ਵਧਾ ਕੇ।
ਅੱਛਾ।
ਸਰਕਾਰੀ ਰੇਟ ਤੋਂ ਘੱਟ ਖਰੀਦ ਨਹੀਂ ਸਕਦਾ, ਸਰਕਾਰੀ ਰੇਟ ਦੇ ਬਰਾਬਰ ਨਹੀਂ ਖਰੀਦ ਸਕਦਾ।
ਹਾਂਜੀ। ਹਾਂਜੀ।
ਇਹ ਸਰਕਾਰ ਦਾ ਲਾਅ ਹੈ, ਜਿਹੜਾ ਲਊਗਾ ਵੱਧ ਕੇ ਲਊਗਾ, ਇਸ ਕਰਕੇ ਉਹ 5 ਰੁਪਏ ਵਧਾ ਕੇ ਲੈ ਰਿਹਾ।
ਜਿੱਦਾਂ ਇੱਥੇ ਹੋ ਗਈ ਵਾਸ਼ਰੂਮ ਦੀਆਂ ਸੇਵਾਵਾਂ ਜਾਂ ਇੱਦਾਂ ਆਰਾਮ ਕਰਨ ਦੀਆਂ ਜਾਂ ਕੁਝ ਇੱਦਾਂ ਦੀਆਂ ਚੀਜ਼ਾਂ, ਤੇ ਹੁਣ ਉਹਨਾਂ ਚੀਜ਼ਾਂ ਤੇ ਕੀ ਆ?
ਦੇਖੋ ਜੀ, ਸਰਕਾਰ ਦਾ ਇਹਦੇ ਵਾਸਤੇ ਕੋਈ ਸਹੂਲਤ ਨਹੀਂ। ਆੜ੍ਹਤੀਆਂ ਨੇ ਆਪਣਾ ਸਿਸਟਮ ਬਣਾਇਆ ਹੋਇਆ ਰਹਿਣ ਸਹਿਣ ਲਈ, ਲੇਬਰ ਲਈ, ਜ਼ਿਮੀਂਦਾਰ ਲਈ।
ਹਾਂਜੀ। ਹਾਂਜੀ।
ਜੋ ਪ੍ਰਬੰਧ ਹੈ ਉਹ ਆੜ੍ਹਤੀ ਦਾ। ਕੋਈ ਸਰਕਾਰ ਨੂੰ ਤਾਂ ਹਰ ਸੁਵਿਧਾ ਦੇਣੀ ਚਾਹੀਦੀ ਹੈ। ਐਡੀ ਵੱਡੀ ਵੱਡੀ ਮੰਡੀ ਬਣਾਈ ਹੈ, ਐਡੇ ਐਡੇ ਵੱਡੇ ਸ਼ੈੱਡ ਬਣਾਏ, ਸਹੂਲਤ ਲਈ ਬਣਾਏ।
ਹਾਂਜੀ। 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 ਹਾਂਜੀ।
ਪਾਣੀ ਦੀ ਸੁਵਿਧਾ ਹੋਵੇ। ਆਹ ਸ਼ੈੱਡ ਫੜ ਟੁੱਟਿਆ ਹੋਇਆ, ਇਹਦੀ ਰਿਪੇਅਰ ਹੋਣੀ ਚਾਹੀਦੀ ਹੈ। ਤੇ ਜਿਹੜੀ ਤੁਸੀਂ ਲੇਡੀ ਦੀ ਕੰਮ ਕਰਨ ਦੀ ਗੱਲ ਕੀਤੀ ਕਿ ਬਿਹਾਰ ਦੇ ਵਿੱਚ ਇਲੈਕਸ਼ਨ ਹੋਣ ਦੇ ਕਾਰਨ ਇਸ ਵਾਰ ਲੇਬਰਾਂ ਬਹੁਤ ਘੱਟ ਹੈ।
ਹਾਂਜੀ।
यही यही जी, देखो धूप में खटता हूँ, वो भी
ਹੂੰ।
अरे तू आवा यार, इधर आ यार, इधर आ।
वो भी वो भी 6 6 रुपये बोरी मिलता है।
इसमें महंगाई तो बढ़ते जाता है, लेकिन हम लोग का दिहाड़ी बहुत कम है।
करेंगे कि हम लोग जितना मेहनत कर रहे हैं, हम लोग के अनुसार पैसा मिले। दिहाड़ी वही दिन में करेंगे तो 500 600 होगा, इससे ज़्यादा नहीं
यही 6 रुपये बोरी मिलता है, बोरी के हिसाब मिल रहा है।
ਹਾਂਜੀ।
हो पाता है।
ਹਾਂਜੀ। आपका खाने पीने का कैसे होता है?
खाना पीना हम लोग अपना रूम से।
खाना पीना अपने जेब से खाना पड़ता।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਸਾਕਸ਼ੀ ਸਵਾਗਤ ਕਰਦੀ ਹਾਂ ਤੁਹਾਡਾ ONDUTYPUNJAAB LIVE ਤੇ। ਅੱਜ ਅਸੀਂ ਆਏ ਸੀ ਲੁਧਿਆਣਾ ਦੇ ਜਲੰਧਰ ਬਾਈਪਾਸ ਦਾਣਾ ਮੰਡੀ, ਜਿੱਥੇ ਕਿ ਆਪਾਂ ਨੂੰ ਪਤਾ ਹੈ ਕਿ ਕਣਕਾਂ ਦੀ ਛਾਂਟ ਵਾਂਟ ਵੀ ਹੋ ਰਹੀ ਹੈ ਤੇ ਕਣਕਾਂ ਦੀ ਇੱਥੋਂ ਪੈਕਿੰਗ ਵਗੈਰਾ ਹੋ ਕੇ ਜਾਂਦੀ ਹੈ। ਆਓ ਕਰਦੇ ਹਾਂ ਕਿਸਾਨਾਂ ਅਤੇ ਆੜ੍ਹਤੀਆਂ ਦੇ ਨਾਲ ਗੱਲਬਾਤ ਤੇ ਦੇਖਦੇ ਹਾਂ ਉਹਨਾਂ ਦੇ ਕੀ ਵਿਚਾਰ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਤੁਹਾਡਾ ਨਾਮ?
ਮੇਰਾ ਨਾਮ ਕਮਲਦੇਵ ਹੈ ਜੀ।
ਸਰ, ਜਿਵੇਂ ਕਿ ਹੁਣ ਆਪਾਂ ਇੱਥੇ ਆਏ ਆ ਤੇ ਇੱਥੇ ਦਾਣਾ ਮੰਡੀ ਦੇ ਵਿੱਚ ਕਣਕਾਂ ਦੀ ਸਾਫ਼ ਸਫਾਈ ਕੀਤੀ ਜਾਂਦੀ ਹੈ, ਭਰੀਆਂ ਜਾਂਦੀਆਂ ਨੇ, ਤੇ ਆਪਾਂ ਇਹ ਪੁੱਛਣਾ ਸੀ ਕਿ ਸਰਕਾਰੀ ਕਣਕ ਦਾ ਕੀ ਰੇਟ ਹੈ ਤੇ ਪ੍ਰਾਈਵੇਟ ਕਣਕ ਦਾ ਕੀ ਰੇਟ ਹੈ?
ਹਾਂਜੀ ਹਾਂਜੀ ਹਾਂਜੀ। ਸਰਕਾਰੀ ਰੇਟ ਹੈ ਜੀ 2275 ਰੁਪਏ।
ਹਾਂਜੀ।
ਜਿਹੜਾ ਮਿੱਲ ਵਾਲਾ ਹੈ, ਪ੍ਰਾਈਵੇਟ ਖਰੀਦ ਰਿਹਾ, 2280 ਰੁਪਏ ਖਰੀਦ ਰਿਹਾ, ਪੰਜ ਵਧਾ ਕੇ।
ਅੱਛਾ, ਠੀਕ ਸਰ, ਫਿਰ ਇਹ 5 ਵਧਾ ਕੇ ਕੀ ਮਤਲਬ, ਇਹ ਕੀ ਸਿਲਸਿਲਾ ਜਿਹੜਾ 5 ਰੁਪਏ ਵਧਾ ਕੇ ਵੇਚਦੇ ਨੇ?
ਆਪਣਾ ਸਰਕਾਰੀ ਰੇਟ ਤੋਂ ਘੱਟ ਖਰੀਦ ਨਹੀਂ ਸਕਦਾ, ਸਰਕਾਰੀ ਰੇਟ ਦੇ ਬਰਾਬਰ ਨਹੀਂ ਖਰੀਦ ਸਕਦਾ।
ਹਾਂਜੀ। ਹਾਂਜੀ।
ਇਹ ਸਰਕਾਰ ਦਾ ਲਾਅ ਹੈ, ਜਿਹੜਾ ਲਊਗਾ ਵੱਧ ਕੇ ਲਊਗਾ, ਇਸ ਕਰਕੇ ਉਹ 5 ਰੁਪਏ ਵਧਾ ਕੇ ਲੈ ਰਿਹਾ।
ਠੀਕ ਹੈ ਜੀ। ਤੇ ਜਿਵੇਂ ਹੁਣ ਪਿਛਲੇ ਸਾਲ ਬਹੁਤ ਮਤਲਬ ਅਸੁਵਿਧਾ ਦਾ ਮਤਲਬ ਸਾਹਮਣਾ ਕਰਨਾ ਪਿਆ ਸੀ ਮਜ਼ਦੂਰਾਂ ਨੂੰ ਵੀ, ਜਿੱਦਾਂ ਇੱਥੇ ਹੋ ਗਈ ਵਾਸ਼ਰੂਮ ਦੀਆਂ ਸੇਵਾਵਾਂ ਜਾਂ ਇੱਦਾਂ ਆਰਾਮ ਕਰਨ ਦੀਆਂ ਜਾਂ ਕੁਝ ਇੱਦਾਂ ਦੀਆਂ ਚੀਜ਼ਾਂ, ਤੇ ਹੁਣ ਉਹਨਾਂ ਚੀਜ਼ਾਂ ਤੇ ਕੀ ਆ?
ਦੇਖੋ ਜੀ, ਸਰਕਾਰ ਦਾ ਇਹਦੇ ਵਾਸਤੇ ਕੋਈ ਸਹੂਲਤ ਨਹੀਂ। ਆੜ੍ਹਤੀਆਂ ਨੇ ਆਪਣਾ ਸਿਸਟਮ ਬਣਾਇਆ ਹੋਇਆ ਰਹਿਣ ਸਹਿਣ ਲਈ, ਲੇਬਰ ਲਈ, ਜ਼ਿਮੀਂਦਾਰ ਲਈ।
ਹਾਂਜੀ। ਹਾਂਜੀ।
ਜੋ ਪ੍ਰਬੰਧ ਹੈ ਉਹ ਆੜ੍ਹਤੀ ਦਾ ਹੈ, ਸਰਕਾਰੀ ਕੋਈ ਪ੍ਰਬੰਧ ਨਹੀਂ।
ਠੀਕ ਹੈ। ਤੇ ਹੁਣ ਅੱਛਾ ਜੀ, ਤੇ ਸਰਕਾਰ ਨੂੰ ਹੁਣ ਕੀ ਅਪੀਲ ਕਰਨਾ ਚਾਹੁੰਦੇ ਹੋ, ਇਹਨਾਂ ਚੀਜ਼ਾਂ ਦੀਆਂ ਸੁਵਿਧਾ ਦੇਣੀਆਂ ਚਾਹੀਦੀਆਂ ਜਾਂ ਨਹੀਂ?
ਦੇਖੋ ਜੀ, ਸਰਕਾਰ ਨੂੰ ਤਾਂ ਹਰ ਸੁਵਿਧਾ ਦੇਣੀ ਚਾਹੀਦੀ ਹੈ। ਐਡੀ ਵੱਡੀ ਵੱਡੀ ਮੰਡੀ ਬਣਾਈ ਹੈ, ਐਡੇ ਐਡੇ ਵੱਡੇ ਸ਼ੈੱਡ ਬਣਾਏ, ਸਹੂਲਤ ਲਈ ਬਣਾਏ।
ਹਾਂਜੀ। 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 ਹਾਂਜੀ।
ਪਾਣੀ ਦੀ ਸੁਵਿਧਾ ਹੋਵੇ। ਆਹ ਸ਼ੈੱਡ ਫੜ ਟੁੱਟਿਆ ਹੋਇਆ, ਇਹਦੀ ਰਿਪੇਅਰ ਹੋਣੀ ਚਾਹੀਦੀ ਹੈ।
ਹਾਂਜੀ। ਹਾਂਜੀ।
ਸੁਵਿਧਾ ਤਾਂ ਕੋਈ ਸਰਕਾਰ ਕੋਲੋਂ ਕੋਈ ਸੁਵਿਧਾ ਨਹੀਂ, ਆੜ੍ਹਤੀਆਂ ਦੀ ਸੁਵਿਧਾ।
ਅੱਛਾ, ਜਿਵੇਂ ਕਿ ਹੁਣ ਦੇਖਿਆ ਜਾ ਰਿਹਾ ਇੱਥੇ ਆਦਮੀਆਂ ਦੇ ਨਾਲ ਕਈ ਔਰਤਾਂ ਵੀ ਕੰਮ ਕਰਦੀਆਂ ਹੈ। ਆਦਮੀ ਤਾਂ ਚਲੋ ਇੱਧਰ ਉੱਧਰ ਹੋ ਕੇ ਜਾਂ ਕੁਝ ਵੀ ਚੀਜ਼ਾਂ ਕਰਕੇ ਹਨਾ ਆਪਣਾ ਸਾਰ ਲੈਂਦੇ ਨੇ, ਪਰ ਔਰਤਾਂ ਲਈ ਕੀ ਸੁਵਿਧਾ ਨੇ?
ਔਰਤਾਂ ਲਈ ਜਿਹੜੀ ਦੇਖੋ ਜੀ ਵਾਸ਼ਰੂਮ ਵਗੈਰਾ ਜਾਣ ਦੀ ਸੁਵਿਧਾ ਤੁਹਾਨੂੰ ਦੱਸਿਆ, ਉਹ ਦਾਣਾ ਮੰਡੀ ਦੇ ਵਿੱਚ ਆੜ੍ਹਤੀਆਂ ਨੇ ਬਣਾਏ ਹੋਏ ਆਪਣੇ।
ਹਾਂਜੀ।
ਤੇ ਜਿਹੜੀ ਤੁਸੀਂ ਲੇਡੀ ਦੀ ਕੰਮ ਕਰਨ ਦੀ ਗੱਲ ਕੀਤੀ ਕਿ ਬਿਹਾਰ ਦੇ ਵਿੱਚ ਇਲੈਕਸ਼ਨ ਹੋਣ ਦੇ ਕਾਰਨ ਇਸ ਵਾਰ ਲੇਬਰਾਂ ਬਹੁਤ ਘੱਟ ਆਈਆਂ।
ਹਾਂਜੀ। ਹਾਂਜੀ।
ਇਸ ਕਰਕੇ ਮਜਬੂਰੀ 'ਚ ਜਾਂ ਘਰੇਲੂ ਮਜਬੂਰੀਆਂ 'ਚ ਔਰਤਾਂ ਵੀ ਕੰਮ ਕਰ ਰਹੀਆਂ।
ਹਾਂਜੀ। ਹਾਂਜੀ।
ਹਾਂ, ਲੇਬਰ ਦਾ ਦਿਹਾੜੀ ਨਹੀਂ ਜੀ ਹੁੰਦੀ, ਪਰ ਬੋਰੀ ਠੇਕਾ ਹੁੰਦਾ ਜੀ।
ਤੇ ਸਰ ਲੇਬਰ ਦੀ ਦਿਹਾੜੀ ਕਿੰਨੀ? ਹਾਂਜੀ।
ਵਧੀਆ ਲੇਬਰ ਪੈਸੇ ਬਣਾਉਂਦੀ ਹੈ ਜੀ, 700-800, 1000, 1200 ਜਿੰਨਾ ਕਰ ਲਵੇ ਜੀ ਉਨਾ ਉਹਦੇ ਬਾਅਦ।
ਹਾਂਜੀ। ਤੇ ਆਦਮੀ ਅਤੇ ਔਰਤਾਂ ਦੀ ਦੋਨਾਂ ਦੀ ਸੇਮ ਦਿਹਾੜੀ ਆ?
ਦੇਖੋ ਦਿਹਾੜੀ ਹੈ ਹੀ ਨਹੀਂ, ਠੇਕਾ ਹੈ ਜੀ, ਸੇਮ ਹੈ ਠੇਕਾ, ਸੇਮ ਹੈ, ਸੇਮ ਇੱਕੋ ਹੀ ਹੈ ਜੀ।
ਹਾਂਜੀ, ਠੇਕਾ ਮਤਲਬ ਸੇਮ ਇੱਕੋ ਦਿੱਤਾ ਜਾਂਦਾ ਆ। ਠੀਕ ਹੈ, ਧੰਨਵਾਦ ਸਰ। ਆਓ ਕਰਦੇ ਹਾਂ ਮਜ਼ਦੂਰ ਭਾਈਆਂ ਦੇ ਨਾਲ ਗੱਲਬਾਤ ਤੇ ਉਹਨਾਂ ਨੂੰ ਪੁੱਛਦੇ ਹਾਂ।
हाँ जी, नमस्कार।
नमस्कार भैया। भैया, जैसे कि आप यहाँ पे काम कर रहे हो दाना मंडी में, हर साल करते हो, कैसे होता है?
हर साल करता हूँ जी। हाँ जी।
अच्छा, तो कितनी दिहाड़ी पे हो या ठेके पे?
ठेका पर हूँ जी।
ठेके पे हो।
हाँ जी।
तो आप अकेले करते हो यहाँ पे?
हम अपने घर से अकेले, चार मजदूर साथ हूँ।
अच्छा, तो कौन कौन सी दिक्कतों का, कौन कौन सी असुविधाओं का सामना करना पड़ता है यहाँ पे?
और साथ में। यही जी, देखो धूप में खटता हूँ, वो भी
अरे तू आवा यार, इधर आ यार, इधर आ।
6 रुपये बोरी मिलता है।
हाँ।
हाँ जी, इस इतना धूप में मतलब कम से कम 10 रुपये बोरी मिलता तब हम लोग को कुछ अच्छा रहता।
हाँ जी, तो अब सरकार को क्या अपील करना चाहते हो?
सरकार की क्या अपील करूँ जब
सरकार को क्या अपील करना चाहते हो, किन किन मुश्किलों का सामना करना पड़ता है यहाँ पे?
मुश्किलों का सामना, महंगाई ज़्यादा है मैम, इसमें महंगाई तो बढ़ते जाता है, लेकिन हम लोग का दिहाड़ी बहुत कम है।
हाँ जी। हाँ जी। कितनी दिहाड़ी
बढ़ ही नहीं रहा।
ठीक है, अभी मान लो कि हम लोग को 6 रुपये बोरी मिलता है, ठीक है, इसमें कम से कम लिमिट 10 रुपये हो तो हम लोग के लिए अच्छा हो।
है? हाँ जी। अच्छा।
तब अच्छा हो।
हम लोग यही अपील करेंगे
अच्छा।
अब जान लो कि 500 रुपया अगर साग सब्जी लेने जाऊं तो झोला नहीं भरता, 500 ख़त्म हो जाता है।
सरकार से। चलो
हाँ जी।
दो टाइम का राशन मिलता है।
तो आपका रहने सहने का यहाँ पे, खाने पीने का, वॉशरूम जाने का क्या क्या सिस्टम है यहाँ पे?
हम लोग तो अपने मैम, हम लोग तो अपने कमरे लेके रह रहे हैं, उसमें कोई रहने का सुविधा नहीं है, कुछ नहीं है।
अच्छा,
यहाँ कुछ सुविधा नहीं।
हम लोग अपने कमरे, हम लोग को कोई कुछ नहीं दी गया, हम लोग खुद
आरती की तरफ से कुछ नहीं दिया गया?
अपना भाड़ा लगा के आता, अपना भाड़ा लगा के जाता हूँ।
अपना भाड़ा वड़ा लगा के आते हैं।
पर वो बाबू तो बोल रहे हैं कि यहाँ पे दिया जाता है सारा रहने सहने का।
दिया जाता है जो परमानेंट रहते हैं उन लोग को दिया जाता है, हम
जो
अच्छा।
हम लोग का
लोग परमानेंट नहीं है।
हाँ जी।
हम लोग।
जैसे मतलब यहाँ पर कोई ऐसी नहीं है।
हाँ जी।
हम लोग का जो मतलब यहाँ पर आते हैं तो अपना गाड़ी भाड़ा से आते हैं, अपना गाड़ी भाड़ा लगा के जाते हैं।
हम्म।
चाय
हम्म।
वही दिन भर में
पियो दिन भर का तो वो भी पैसा काटता है।
तो हम लोग यही करेंगे कि हम लोग जितना मेहनत कर रहे हैं हम लोग के अनुसार पैसा
हाँ जी।
क्या दिहाड़ी आप?
मिले।
यही 6 रुपया बोरी मिलता है, बोरी के हिसाब मिल रहा है।
दिहाड़ी वही दिन भर करेंगे तो 500-600 होगा, इससे ज़्यादा नहीं हो पाता है।
हाँ जी। हाँ जी।
यहाँ मतलब 8 बजे 9 बजे हम लोग आते हैं, शाम को 7 बजे तक घर जाते हैं तो 500 रुपया मिलता है।
हाँ। हाँ जी। हाँ जी।
उसी पर मतलब रूम किराया है पूरा, मतलब खाना
उसी में अपना।
आप ठेके पर नहीं हो?
नहीं।
ठेके पे हैं तो मतलब वही 500-600 बनता है दिन में,
ठेके पर।
हाँ जी।
इससे ज़्यादा नहीं बन पाता।
औरतों और मर्दों की सेम है ये दिहाड़ी?
और औरत का भाई नहीं बता सकता।
हाँ, औरत का तो मतलब कंपनी में काम करते हैं तो वो लोग को तो 6,000 6,500 है, इससे ज़्यादा नहीं है कोई सा कंपनी में है।
फैक्ट्री में होगा। यहाँ पर तो 2 से 250 से 3 से बहुत होगा।
ऐसा क्या घर में वाइफ भी है तो सब करती है तो 6,000 6,500 से ज़्यादा नहीं तनख्वाह है कोई सा कंपनी में भी।
अच्छा, तो ये जो कनक है, अब यहाँ से आप पहले इसका छांट छटैया करते हो, बाद में भरते हो इसको,
हाँ,
हाँ जी, हाँ जी।
तो इसका क्या सिस्टम है?
इसका यही सिस्टम है, 6 रुपया बोरी मिलता है
इसका तो हम लोग 6 रुपये बोरी
हाँ,
पूरा मेहनत करके।
मिलता है तो वही दिन में मतलब 250-300 बोरी भराता है।
तो बीच में से यहाँ से बेचते हो, यो जो कनक है सीधा लोड होके जाती है?
लोड
वो लोड होगा,
हम लोग को लोड होके लोड करना है, बस लोड करके चलना।
होके जाते हैं, गाड़ी आई है, गाड़ी पे लोड होके चले जाएंगे।
अच्छा,
हम लोग भर के खड़ा करके शाम तक करके चले जाऊंगा। लोड करते हैं दूसरा बंदे।
तो आपका खाने पीने का कैसे होता है?
खाना पीना हम लोग अपना रूम से।
खाना पीना अपने जेब से खाना पड़ता है, अपने जेब से खाना पड़ता है।
ਅੱਛਾ,
हाँ जी।
ਜਿਵੇਂ ਕਿ ਤੁਸੀਂ ਦੇਖਿਆ, ਅਸੀਂ ਕੀਤੀ ਸੀ ਮਜ਼ਦੂਰਾਂ ਤੇ ਹੋਰ ਕਿਸਾਨਾਂ ਦੇ ਨਾਲ ਗੱਲਬਾਤ, ਜਿਵੇਂ ਕਿ ਉਹਨਾਂ ਨੇ ਦੱਸਿਆ ਕਿ ਉਹਨਾਂ ਨੂੰ ਕੀ ਕੀ ਮੁਸ਼ਕਿਲਾਂ ਦਾ ਇੱਥੇ ਸਾਹਮਣਾ ਕਰਨਾ ਪੈਂਦਾ ਹੈ ਤੇ ਕੀ ਉਹਨਾਂ ਨੇ ਸਰਕਾਰ ਨੂੰ ਆਪਣੀ ਗੁਹਾਰ ਲਾਈ ਹੈ। ਇੱਦਾਂ ਦੀਆਂ ਹੋਰ ਜਾਣਕਾਰੀਆਂ ਲੈਣ ਲਈ ਜੁੜੇ ਰਹੋ ਸਾਡੇ channel ONDUTYPUNJAAB LIVE ਦੇ ਨਾਲ ਤੇ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮੈਂ ਸਾਕਸ਼ੀ ਤੇ ਮੇਰੇ ਨਾਲ ਨੇ ਕੈਮਰਾਮੈਨ ਰਾਹੁਲ ਰਾਜਪੂਤ।